ਇਸ ਵੀਡੀਓ ਦੇ ਵਿੱਚ ਦੋ ਸ਼ਖਸ ਕੰਧ ਟੱਪ ਕੇ ਘਰ ਦੇ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਹਨ। ਇਹਨਾਂ ਨੇ ਬੀਤੀ ਰਾਤ ਜੋ ਘਰ ਦੇ ਵਿੱਚ ਵੜ ਕੇ ਕਾਰਨਾਮਾ ਕੀਤਾ ਹੈ, ਉਹ ਦੇਖ ਤੁਸੀਂ ਹੈਰਾਨ ਹੋ ਜਾਓਗੇ। ਆਓ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਘਰ ਦੇ ਅੰਦਰਲੀਆਂ ਤਸਵੀਰਾਂ। ਆਹ ਦੇਖੋ, ਚੋਰਾਂ ਨੇ ਬੀਤੀ ਰਾਤ ਨਕੋਦਰ ਦੇ ਮੁਹੱਲਾ ਗੌਸ ਦੇ ਵਿੱਚ ਇੱਕ ਐਨ ਆਰ I Mukesh ਭਗਤ ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਹੈ। ਚੋਰਾਂ ਨੇ ਜਿੱਥੇ ਘਰ ਦੇ ਇੱਕ ਇੱਕ ਸਮਾਨ ਦੀ ਫਰੋਲਾ ਫਰਾਲੀ ਕੀਤੀ, ਉੱਥੇ ਹੀ ਘਰ ਦੀਆਂ ਟੂਟੀਆਂ ਤੱਕ ਖੋਲ੍ਹ ਲਈਆਂ ਗਈਆਂ। ਇਸ ਦੇ ਨਾਲ ਹੀ ਘਰ ਦੇ ਵਿੱਚ ਰੱਖੇ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਵੀ ਚੋਰੀ ਕਰਕੇ ਫਰਾਰ ਹੋ ਗਏ। ਇਸ ਤੋਂ ਇਲਾਵਾ ਹੋਰ ਕੀ ਕੁਝ ਚੋਰੀ ਕੀਤਾ, ਉਹ ਸੁਣੋ ਮੁਕੇਸ਼ ਭਗਤ ਹੋਰਾਂ ਦੇ ਮੂੰਹੋਂ।
ਹਾਂਜੀ ਵੀਰ ਜੀ, ਕੀ ਨਾਮ ਜੀ?
ਮੁਕੇਸ਼ ਭਗਤ।
ਮੁਕੇਸ਼ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਭਾਜੀ, ਅਸੀਂ ਨਾ ਐਕਚੁਅਲੀ ਬਾਹਰ ਗਏ ਸੀ ਆਪਣੇ ਸਹੁਰਿਆਂ ਦੇ ਅਤੇ ਸਵੇਰੇ ਅਸੀਂ ਆ ਕੇ ਦੇਖਿਆ ਕਿ ਘਰ ਦੇ ਵਿੱਚ ਚੋਰ ਜਿੱਦਾਂ ਅੰਦਰ ਵੜ ਕੇ ਦਰਵਾਜ਼ੇ ਤੋੜ ਕੇ ਜਿੰਨਾ ਸਮਾਨ ਸੀ ਅੰਦਰੋਂ ਉਹ ਲੈ ਕੇ ਗਏ, ਜਿੰਨਾ ਕੋਲ ਹੋ ਸਕਿਆ ਉਹਨਾਂ ਕੋਲੋਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਾਢੇ ਚਾਰ ਪੰਜ ਲੱਖ ਦਾ ਹੋਣਾ ਕਰੀਬ।
ਚਾਰ ਪੰਜ ਲੱਖ ਰੁਪਏ ਦਾ।
ਹਾਂਜੀ ਹਾਂਜੀ।
ਇਸ ਦੇ ਸੰਬੰਧ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ, ਪੁਲਿਸ ਨੂੰ ਸੂਚਨਾ ਦਿੱਤੀ, ਹਾਂਜੀ।
ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆਪਣੇ?
ਸੀ ਸੀ ਕੈਮਰੇ ਨਹੀਂ ਲੱਗੇ ਭਾਅ ਜੀ, ਕਿਉਂਕਿ ਇੱਥੇ ਨਾ ਵਿਜ਼ਟਿੰਗ ਘੱਟ ਆਈਦਾ ਇੱਥੇ, ਤਕਰੀਬਨ ਦੋ ਤਿੰਨ ਹਫ਼ਤੇ ਵਾਸਤੇ ਆਉਣਾ ਜਾਂ ਮਹੀਨੇ ਵਾਸਤੇ ਆਉਣਾ, ਅਤੇ ਫਿਰ ਇੰਨੀ ਕਦੇ ਵਾਰਦਾਤ ਸਾਡੇ ਇੱਦਾਂ ਹੋਈ ਨਹੀਂ ਅੱਗੇ ਪਹਿਲੇ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ?
ਮੈਂ ਰਹਿੰਦਾ ਯੂਨਾਈਟਿਡ ਸਟੇਟ, ਕੈਲੀਫੋਰਨੀਆ 'ਚ।
ਓਕੇ। ਤੇ ਕਦੋਂ ਆਏ ਤੁਸੀਂ ਉੱਥੋਂ?
ਮੈਨੂੰ ਤਿੰਨ ਕੁ ਹਫ਼ਤੇ ਹੋਏ ਆਏ ਨੂੰ।
ਤਿੰਨ ਹਫ਼ਤੇ ਹੋਏ ਆ।
ਹਾਂਜੀ।
ਤੇ ਅੱਜ ਆ ਕੇ ਦੇਖਿਆ ਤੁਸੀਂ?
ਨਹੀਂ, ਇੱਥੇ ਬੈਕ ਐਂਡ ਫੋਰਥ ਰਹੇ ਹਾਂ ਅਸੀਂ। ਪਰਸੋਂ ਚੌਥ ਵੀ ਆਏ ਸੀ, ਠੀਕ ਠਾਕ ਸੀ।
ਓਕੇ।
ਹਾਂਜੀ, ਮੈਂ ਪਰਸੋਂ ਚੌਥ ਹੀ ਸਹੁਰਿਆਂ ਦੇ ਗਿਆ ਅਤੇ ਅੱਜ ਸਵੇਰੇ ਆਇਆ ਸਾਢੇ ਨੌ ਵਜੇ, ਜਦੋਂ ਆ ਕੇ ਦੇਖਿਆ ਤਾਂ ਵਾਰਦਾਤ ਹੋਈ।
ਤੇ ਜੇ ਗੱਲ ਕਰੀਏ ਸਮਾਨ ਕਿੰਨਾ ਕੁ ਸੀਗਾ?
ਸਮਾਨ ਗਿਫਟ ਸੀ ਮੈਂ ਲੈ ਕੇ ਆਇਆ ਜਿਹੜੇ ਦੇਣੇ ਸੀ ਫੈਮਿਲੀ ਨੂੰ, ਅਤੇ ਹੋਰ ਸਮਾਨ ਸੀ ਥੋੜ੍ਹਾ ਯਾਰਾਂ ਦੋਸਤਾਂ ਜਿਹੜਾ ਕਿਸੇ ਨੂੰ ਦਿੱਤਾ ਸੀ, ਦੇਣ ਜਾਣਾ ਸੀ ਉਹਨਾਂ ਨੂੰ।
ਸੋਨਾ ਚਾਂਦੀ ਵਗੈਰਾ ਵੀ ਸੀ?
ਹਾਂਜੀ, ਥੋੜ੍ਹਾ ਉਹ ਵੀ ਹਾਂਜੀ ਸੀ।
ਤੇ ਡਾਲਰ ਵਗੈਰਾ?
ਡੋਲਰ ਮੇਰੇ ਕੋਲ ਛੱਤੀ ਸੌ ਡੋਲਰ ਸੀ ਜਿਹੜਾ ਲੈ ਕੇ ਗਏ ਆ, ਬਾਕੀ ਚਾਲੀ ਅਤੇ ਹਜ਼ਾਰ, ਮੈਂ ਕਿਹਾ ਪੈਂਤੀ ਤੋਂ ਚਾਲੀ ਹਜ਼ਾਰ ਇੰਡੀਅਨ ਕਰੰਸੀ ਸੀ ਜ਼ਿਆਦਾ ਜਿਹੜੀ ਉਹ ਮਿਸਿੰਗ ਆ ਵਿੱਚੋਂ। ਹਾਂਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਹੁਣ ਕਿ ਜੋ ਹੈਪਨ ਹੋ ਗਿਆ ਉਹ ਤਾਂ ਹੋ ਹੀ ਗਿਆ, ਬਾਕੀ ਪ੍ਰਸ਼ਾਸਨ ਕੋਲ ਇਹ ਹੈਲਪ ਮੰਗਦੇ ਹਾਂ ਕਿ ਚਲੋ ਅੱਗੋਂ ਵਾਰਦਾਤ ਜਿਹੜੀ ਹੈ ਪ੍ਰੋਟੈਕ ਸਾਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ, ਬੇਸਿਕਲੀ ਸਪੈਸ਼ਲੀ ਜਿਹੜੇ ਬਾਹਰੋਂ ਐਨ ਆਰ ਆਈ ਬੰਦੇ ਆਉਂਦੇ ਆ, ਕਿਉਂਕਿ ਬੇਫਿਕਰ ਹੋ ਕੇ ਆਉਂਦੇ ਵਿਚਾਰੇ, ਜਦੋਂ ਇੱਦਾਂ ਦਾ ਹੈਪਨ ਹੁੰਦਾ ਤਾਂ ਫਿਰ ਉਹਨਾਂ ਨੂੰ ਥੋੜ੍ਹਾ ਦੁੱਖ ਲੱਗਦਾ।
ਜੇ ਗੱਲ ਕਰੀਏ ਅਹ, ਆਪਣੇ ਆਸੇ-ਪਾਸੇ ਜਿਹੜਾ ਤੁਸੀਂ ਕੋਈ ਸੀਸੀਟੀਵੀ ਕੈਮਰੇ 'ਚ ਕਿਸੇ ਨੂੰ ਦੇਖਿਆ?
ਹਾਂਜੀ, ਪੁਲਿਸ ਡਿਪਾਰਟਮੈਂਟ ਆਈ ਸੀ, ਉਹਨਾਂ ਨੇ ਦੇਖਿਆ ਆਦਮੀ ਹੈ ਸੀ, ਦੋ ਆਦਮੀ ਮੇਰੇ ਖਿਆਲ ਉਹ ਕੰਧ ਟੱਪ ਕੇ ਅੰਦਰ ਵੜੇ ਆ ਅਤੇ ਸਮਾਨ ਸਮੂਨ ਉਹਨਾਂ ਦੇ ਹੱਥ 'ਚ ਸੀ, ਮੁੜ ਕੇ ਫਿਰ ਕੰਧ ਟੱਪ ਕੇ ਵਾਪਸ ਗਏ ਆ। ਹਾਂਜੀ, ਤੇ ਇਨਵੈਸਟੀਗੇਸ਼ਨ ਉਹ ਪੂਰੇ ਕਰ ਰਹੇ ਆਪਣੀ।
ਹੁਣ ਕੀ ਮੰਗ ਕਰਦੇ ਪੁਲਿਸ ਤੋਂ?
ਪੁਲਿਸ ਕੋਈ ਇਹੀ ਮੰਗ ਕਰ ਰਹੇ ਕਿ ਇਨਸਾਫ ਮਿਲਣਾ ਚਾਹੀਦਾ ਜੀ, That's it. ਹਾਂਜੀ।
ਤੇ ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਅਰਾਊਂਡ ਪੰਜ ਕੁ ਦਾ ਲੱਖ ਹੋ ਗਿਆ ਹੋਣਾ। ਹਾਂਜੀ।
ਇਸ ਮੌਕੇ ਪੀੜਤ ਮੁਕੇਸ਼ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਚੋਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਖੈਰ, ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਪਾਵੇਗੀ ਜਾਂ ਫਿਰ ਨਹੀਂ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਘਰ ਨੂੰ ਸੁੰਨਾ ਛੱਡ ਕੇ ਜਾਂਦੇ ਹੋ ਤਾਂ ਘਰ ਦੀ ਸੁਰੱਖਿਆ ਯਕੀਨੀ ਬਣਾਓ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।